ਰੈੜੀ। ਪਹਿਲਾ ਨਾਉਂ ਉਸ ਦਾ ਕੇਸ਼ੋ ਰਾਮ ਸੀ ਡੰਡੀ। ਫਿਰ ਉਸ ਨੇ ਆਪਣਾ ਨਾਉਂ ਨਾਹਰ ਸਿੰਘ ਰੱਖ ਲਿਆ ਸੀ ਡੰਡੀ। ਅੱਧਾ ਪਿੰਡ ਉਸ ਨੂੰ ਕੇਸ਼ੋ ਪੰਡਤ ਕਹਿੰਦਾ ਅਤੇ ਅੱਧਾ ਨਾਹਰ ਸਿੰਘ ਡੰਡੀ। ਲੰਮੇ ਕੱਦ, ਕਣਕ ਵੰਨੇ ਰੰਗ, ਤਿੱਖੇ ਨੈਣ ਨਕਸ਼ ਵਾਲਾ ਇਹ ਮਨੁੱਖ ਲੰਮੀਆਂ-ਲੰਮੀਆਂ ਡੀਂਗਾਂ ਪੁੱਟਦਾ ਹਰ ਵੇਲੇ ਇੱਧਰੋਂ ਉੱਧਰ ਅਤੇ ਉੱਧਰੋਂ ਇੱਧਰ ਤੁਰਿਆ ਰਹਿੰਦਾ ਡੰਡੀ। ਬਾਜ਼ ਵਰਗੀਆਂ ਅੱਖਾਂ ਨਾਲ ਖ਼ਲਾਅ ਵਿੱਚ ਝਾਕਦਿਆਂ ਤੁਰੇ ਜਾਂਦਿਆਂ ਵੀ ਉਸ ਦੇ ਸੱਜੇ ਹੱਥ ਦੀਆਂ ਉਂਗਲਾਂ ਅਜੀਬ ਹਰਕਤਾਂ ਕਰਦੀਆਂ ਡੰਡੀ। ਨ੍ਰਿਤ ਕਰਦੀਆਂ ਅਤੇ ਬੁੱਲ੍ਹ ਇੰਜ ਫਰਕਦੇ ਰਹਿੰਦੇ ਜਿਵੇਂ ਕੋਈ ਮੌਨ ਰਾਗ ਅਲਾਪ ਰਹੇ ਹੋਣ ਡੰਡੀ। ਅਸੀਂ ਕਿੱਕਰਾਂ ਤੋਂ ਵੱਢ ਕੇ ਲਿਆਂਦੀਆਂ ਖੂੰਡੀਆਂ ਨਾਲ ਲੀਰਾਂ ਦੀ ਗੇਂਦ ਬਣਾ ਕੇ ਖੇਡਦੇ ਸਾਂ ਡੰਡੀ। ਕੱਚੇ ਪਹੀਆਂ ਦੀ ਧੂੜ ਖੂੰਡੀਆਂ ਅਤੇ ਸਾਡੇ ਪੈਰਾਂ ਨਾਲ ਗਰਦ ਦੀ ਹਨੇਰੀ ਲਿਆ ਦਿੰਦੀ ਸੀ, ਪਰ ਸਾਨੂੰ ਭੋਰਾ ਵੀ ਪਰਵਾਹ ਨਹੀਂ ਸੀ ਹੁੰਦੀ ਡੰਡੀ। ਪੂਰੇ ਅਨੰਦ ਨਾਲ ਖੇਡਦੇ-ਖੇਡਦੇ ਵਿਘਨ ਉਦੋਂ ਪੈ ਜਾਂਦਾ ਜਦੋਂ ਲੀਰਾਂ ਦੀ ਗੇਂਦ ਦੀਆਂ ਲੀਰਾਂ ਦੂਜੇ-ਤੀਜੇ ਦਿਨ ਹੀ ਵੱਖ-ਵੱਖ ਹੋ ਜਾਂਦੀਆਂ ਡੰਡੀ। ਇੱਕ ਦਿਨ ਇੱਕ ਮੁੰਡਾ ਲੀਰਾਂ ਦੀ ਇੱਕ ਅਜਿਹੀ ਗੇਂਦ ਲਿਆਇਆ ਜਿਹੜੀ ਸੂਤ ਦੀ ਰੱਸੀ ਨੂੰ ਸੂਏ ਵਿੱਚ ਪਾ ਕੇ ਖੋੜੀਆਂ ਪਾ ਕੇ ਬਣਾਈ ਗਈ ਸੀ ਡੰਡੀ। ਇਹ ਦੇਖਣ ਨੂੰ ਬਹੁਤ ਸੋਹਣੀ ਲੱਗਦੀ ਸੀ ਅਤੇ ਕਈ ਦਿਨ ਟੁੱਟੀ ਵੀ ਨਾ ਡੰਡੀ। ਉਸ ਮੁੰਡੇ ਨੇ ਦੱਸਿਆ ਕਿ ਇਹ ਗੇਂਦ ਕੇਸ਼ੋ ਪੰਡਤ ਨੇ ਬਣਾਈ ਸੀ ਡੰਡੀ। ਅਸੀਂ ਸਾਰੇ ਹੀ ਗੇਂਦ ਕਰਕੇ ਉਹਨਾਂ ਨੂੰ ਪਿਆਰ ਅਤੇ ਸਤਿਕਾਰ ਨਾਲ ਰੈੜੀ ਦੇਖਣ ਲੱਗੇ ਡੰਡੀ। ਸਾਨੂੰ ਖੇਡਦਿਆਂ ਨੂੰ ਦੇਖਣ ਲਈ ਉਹ ਕਿਸੇ-ਕਿਸੇ ਦਿਨ ਸਾਡੇ ਪਾਸ ਖੜ੍ਹੇ ਹੋ ਜਾਂਦੇ ਡੰਡੀ। ਅਜਿਹੇ ਸਮਿਆਂ ਉੱਤੇ ਉਹ ਮੈਨੂੰ ਆਪਣੇ ਕੋਲ ਬੁਲਾ ਕੇ ਗੋਦੀ ਵਿੱਚ ਲੈ ਕੇ ਕਈ ਵਾਰੀ ਸ਼ਾਬਾਸ਼ੀ ਵੀ ਦਿੰਦੇ ਡੰਡੀ।
ਮੈਂ ਉਹਨਾਂ ਦੇ ਅਜਿਹਾ ਕਰਨ ਸੰਬੰਧੀ ਆਪਣੀ ਮਾਂ ਨੂੰ ਦੱਸਿਆ ਡੰਡੀ। ਮਾਂ ਕਹਿਣ ਲੱਗੀ, "ਪੁੱਤਰ, ਉਹ ਤੇਰਾ ਚਾਚਾ ਲੱਗਦਾ ਹੈ ਡੰਡੀ। ਉਸ ਦੀ ਮਾਂ ਅਤੇ ਤੇਰੇ ਪਿਤਾ ਜੀ ਦੀ ਮਾਂ ਸਕੀਆਂ ਭੈਣਾਂ ਹਨ ਡੰਡੀ। ਉਹਨਾਂ ਦਾ ਘਰ ਪਿੰਡ ਦੇ ਦੂਜੇ ਪਾਸੇ ਹੈ ਡੰਡੀ।" ਇਹ ਗੱਲ ਮੈਂ ਬੜੇ ਮਾਣ ਨਾਲ ਆਪਣੇ ਸਾਥੀਆਂ ਨੂੰ ਦੱਸੀ ਡੰਡੀ। ਹੁਣ ਤਾਂ ਗੇਂਦ ਟੁੱਟਣ ਤੋਂ ਪਹਿਲਾਂ ਹੀ ਮੈਂ ਦੂਜੀ ਗੇਂਦ ਬਣਵਾ ਲੈਂਦਾ ਡੰਡੀ। ਨਾ ਭਤੀਜਾ ਫ਼ਰਮਾਇਸ਼ ਕਰਦਾ ਝੁਕਦਾ ਅਤੇ ਨਾ ਹੀ ਚਾਚਾ ਕਦੇ ਨਾਂਹ-ਨੁੱਕਰ ਕਰਦਾ ਡੰਡੀ। ਚਾਚੇ ਦੇ ਹੱਥਾਂ ਵਿੱਚ ਜਾਦੂ ਭਰੀ ਕਲਾ ਸੀ ਡੰਡੀ। ਕਿਸੇ ਨੇ ਸੂਤ ਦੀ ਪੀੜ੍ਹੀ ਜਾਂ ਸੂਤ ਦੇ ਰੰਗ-ਬਿਰੰਗੇ ਪਲੰਘ ਬਣਾਉਣੇ ਹੁੰਦੇ ਤਾਂ ਉਹ ਚਾਚੇ ਦੀ ਭਾਲ ਕਰਦੇ ਡੰਡੀ। ਬਲਦਾਂ ਦੇ ਰੱਸੇ ਜਾਂ ਨੱਥਾਂ ਬਣਾਉਣ ਦਾ ਕੰਮ ਛਿੜਿਆ ਹੀ ਰਹਿੰਦਾ ਡੰਡੀ। ਲੋਕ ਕਹਿੰਦੇ ਸਨ ਕਿ ਦਹੀਂ ਰਿੜਕਣ ਵਾਲੀ ਨੇਤੀ ਤਾਂ ਚਾਚੇ ਵਰਗੀ ਕਿਸੇ ਤੋਂ ਬਣਦੀ ਹੀ ਨਹੀਂ ਸੀ ਡੰਡੀ। ਪਿੰਡ ਦਾ ਕੋਈ ਨਾ ਕੋਈ ਬੰਦਾ ਆਪਣਾ ਕੋਈ ਨਾ ਕੋਈ ਕੰਮ ਕਰਵਾਉਣ ਲਈ ਆਮ ਹੀ ਉਸਨੂੰ ਲੱਭਦਾ ਫਿਰਦਾ ਡੰਡੀ। ਕੋਈ ਪੁੱਛਦਾ, "ਕੇਸ਼ੋ ਪੰਡਤ ਨੀ ਦੇਖਿਆ?" ਦੂਜਾ ਪੁੱਛਦਾ, "ਨਾਹਰ ਸਿੰਘ ਨੀ ਇੱਧਰ ਆਇਆ?" ਚਾਚਾ ਆਪ ਤਾਂ ਟੱਲਾਂ ਵਾਲੇ ਸਾਧ ਵਾਂਗ ਕਿਤੇ।